ਸਤਿ ਸ੍ਰੀ ਅਕਾਲ ਦੋਸਤੋ, ਮੈਂ ਪ੍ਰਗਟ ਸਿੰਘ ਭੁੱਲਰ। ਅੱਜ ਕਰੀਬ ਸਵੇਰ ਪੰਜ ਵਜੇ ਤੋਂ ਪੰਜਾਬ 'ਚ ਕਈ ਕਈ ਥਾਈਂ ਬਾਰਿਸ਼ ਹੋ ਰਹੀ ਆ ਤੇ ਪੂਰੇ ਉੱਤਰੀ ਭਾਰਤ ਦੇ ਵਿੱਚ ਜਿਹੜਾ ਬਾਰਿਸ਼ ਦਾ ਅੰਦਾਜ਼ਾ ਲਾਇਆ ਜਾ ਰਿਹਾ, ਕਿਤੇ ਜ਼ਿਆਦਾ ਵੀ ਪੈ ਸਕਦੀ ਹੈ, ਕਿਤੇ ਠੀਕ ਠਾਕ ਵੀ ਰਹੇਗੀ। ਕੀ ਇਹ ਬਾਰਿਸ਼ ਸਾਡੀ ਕਣਕ ਦਾ ਨੁਕਸਾਨ ਕਰੇਗੀ ਜਾਂ ਕੀ ਇਸ ਬਾਰਿਸ਼ ਤੋਂ ਅਸੀਂ ਕੁਝ ਫਾਇਦਾ ਲੈ ਸਕਦੇ ਹਾਂ? ਇਹਨਾਂ ਗੱਲਾਂ ਨੂੰ ਤੁਹਾਡੇ ਨਾਲ ਸਾਂਝਾ ਕਰਨ ਦੇ ਲਈ ਮੈਂ ਵੀਡੀਓ ਸ਼ੂਟ ਕਰ ਰਿਹਾ। ਸਭ ਤੋਂ ਪਹਿਲਾਂ ਤਾਂ ਜਿਹੜੇ ਚੌੜੇ ਪੱਤੇ ਵਾਲੀਆਂ ਫਸਲਾਂ ਨੇ, ਉਹਨਾਂ ਦੀ ਜੇ ਗੱਲ ਕਰੀਏ ਤਾਂ ਇਹ ਬਾਰਿਸ਼ ਕਾਫੀ ਜ਼ਿਆਦਾ ਸਹਾਇਕ ਹੈ, ਕਿਉਂਕਿ ਚੌੜੇ ਪੱਤੇ ਵਾਲੀਆਂ ਫਸਲਾਂ ਦੀ ਡੋਮੀਨੈਂਸੀ ਜਿਹੜੀ ਹੁੰਦੀ ਹੈ ਉਹ ਕੋਰੇ ਦੇ ਵਿੱਚ ਘੱਟ ਹੁੰਦੀ ਹੈ, ਮਤਲਬ ਕਿ ਕੋਰੇ ਦਾ ਉਹ ਘੱਟ ਟੱਕਰਾ ਸਮ ਕਰਦੀਆਂ ਨੇ। ਸੋ ਉਹਨਾਂ ਲਈ ਇਹ ਬਾਰਿਸ਼ ਕਿਉਂ ਜ਼ਿਆਦਾ ਮਹੱਤਵਪੂਰਨ ਹੈ, ਉਹਦਾ ਕਾਰਨ ਇਹ ਹੈ ਜੀ, ਉਹ ਫਸਲਾਂ ਜਿਹੜੀਆਂ ਨੇ ਉਹਨਾਂ ਨੂੰ ਜੋ ਤਾਪਮਾਨ ਮਿਲ ਰਿਹਾ ਸੀ ਉਹ ਤਾਪਮਾਨ ਹੁਣ ਵੱਧ ਜਾਏਗਾ, ਜਿਸ ਵਜ੍ਹਾ ਕਰਕੇ ਉਹ ਆਪਦੀ ਗਰੋਥ ਸਹੀ ਕਰ ਪਾਉਣਗੀਆਂ। ਹੁਣ ਗੱਲ ਕਰਦੇ ਹਾਂ, ਕੀ ਕਣਕ ਦਾ ਝਾੜ ਘਟ ਸਕਦਾ ਇਸ ਬਾਰਿਸ਼ ਦੇ ਨਾਲ? ਕੀ ਅਸੀਂ ਇਸ ਬਾਰਿਸ਼ ਦਾ ਸੁਚਾਰੂ ਰੂਪ ਵਿੱਚ ਇਸਤੇਮਾਲ ਕਰ ਸਕਦੇ ਹਾਂ? ਸਭ ਤੋਂ ਪਹਿਲੀ ਗੱਲ ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਗਲਤੀਆਂ ਕੀ ਕਰਦੇ ਹਾਂ ਜਦੋਂ ਬਾਰਿਸ਼ ਪੈਂਦੀ ਹੈ, ਕਿੰਨਾ ਗਲਤੀਆਂ ਕਰਕੇ ਸਾਡਾ ਨੁਕਸਾਨ ਹੋ ਜਾਂਦਾ ਹੈ। ਸਭ ਤੋਂ ਪਹਿਲੀ ਇੱਕ ਛੋਟੀ ਜਿਹੀ ਅਸੀਂ ਗਲਤੀ ਕਰਦੇ, ਜਿਵੇਂ ਮੰਨ ਲਓ ਅੱਜ ਬਾਰਿਸ਼ ਪੈ ਰਹੀ ਹੈ, ਬੂੰਦਾਬਾਂਦੀ ਹੋ ਰਹੀ ਹੈ, ਤਾਂ ਹੋ ਸਕਦਾ ਇੱਕ ਦੋ ਦਿਨਾਂ ਬਾਅਦ ਕੁਝ ਵੀਰ ਭਰਾ ਇਦਾਂ ਸੋਚਣ ਵੀ ਚਲੋ ਖੇਤ ਕਾਫੀ ਭਰ ਗਿਆ ਜੀ, ਅਸੀਂ ਮਗਰੇ ਦੂਸਰਾ ਪਾਣੀ ਕਣਕ ਨੂੰ ਲਾ ਦਈਏ, ਇਹਦੇ ਨਾਲ ਕੀ ਹੋਏਗਾ ਵੀ ਕਣਕ ਛੇਤੀ ਭਰ ਜਾਏਗੀ। ਇਸ ਤਰ੍ਹਾਂ ਦੀ ਗਲਤੀ ਬਿਲਕੁਲ ਨਾ ਕਰਿਓ, ਕਿਉਂਕਿ ਜਦੋਂ ਬੂੰਦਾਬਾਂਦੀ ਹੁੰਦੀ ਹੈ ਉਦੋਂ ਜਿਹੜਾ ਜ਼ਮੀਨ ਵਿੱਚ ਬਾਰਿਸ਼ ਦਾ ਪਾਣੀ ਜ਼ਿਆਦਾ ਡੂੰਘਿਆ ਰਚਦਾ ਹੈ, ਤੇ ਇਸ ਲਈ ਜੇ ਤੁਸੀਂ ਭੁੱਲ ਭੁਲੇਖੇ ਪਾਣੀ ਲਾ ਬੈਠੇ ਤੇ ਕੰਮ ਖਰਾਬ ਹੋ ਸਕਦਾ ਜੇ ਬਾਰਿਸ਼ ਤੁਹਾਡੀ ਜਿਹੜੀ ਆ ਉਹ ਲੋੜ ਤੋਂ ਜ਼ਿਆਦਾ ਪਈ ਆ। ਨੰਬਰ ਦੋ ਤੇ ਗਲਤੀ ਕੀ ਹੁੰਦੀ ਹੈ ਜੀ, ਬਾਰਿਸ਼ ਦੇ ਦੌਰਾਨ ਜਿੱਦਾਂ ਮੰਨ ਲਓ ਅੱਜ ਮੀਂਹ ਪੈ ਕੇ ਹਟਿਆ, ਅਸੀਂ ਮਗਰ ਹੀ ਖਾਦ ਦੀਆਂ ਬੋਰੀਆਂ ਚੁੱਕ ਲੈਣੀਆਂ ਨੇ ਯੂਰੀਆ ਦੀਆਂ ਤੇ ਖਾਦ ਦਾ ਛੱਟਾ ਦੇ ਦੇਣਾ। ਇਹ ਤਾਂ ਬਹੁਤ ਹੀ ਗਲਤ ਪ੍ਰੈਕਟਿਸ ਹੈ। ਆਮ ਹੀ ਇਹ ਦੇਖਿਆ ਗਿਆ, ਸੋਚਦੇ ਆ ਵੀ ਖਾਦ ਸ਼ਾਇਦ ਲੱਗ ਜਾਏਗੀ। ਦੇਖੋ ਜੀ, ਜਿੰਨੀ ਤੁਸੀਂ ਯੂਰੀਆ ਪਾਉਣੇ ਹੋ ਨਾ ਬਾਰਿਸ਼ ਤੋਂ ਬਾਅਦ, ਉਦੋਂ ਕਿਤੇ ਜ਼ਿਆਦਾ ਜਿਹੜੀ ਯੂਰੀਆ ਆ, ਨਾਈਟ੍ਰੋਜਨ ਆ, ਉਹ ਬਾਰਿਸ਼ ਦੇ ਪਾਣੀ ਦੇ ਵਿੱਚ ਹੁੰਦੀ ਹੈ। ਇਸ ਲਈ ਤੁਹਾਡੀ ਪਾਈ ਯੂਰੀਆ ਫਾਇਦਾ ਨਹੀਂ ਕਰਦੀ। ਅਸਲ ਦੇ ਵਿੱਚ ਜੋ ਬਾਰਿਸ਼ ਦੇ ਪਾਣੀ ਵਿੱਚ ਯੂਰੀਆ ਹੁੰਦੀ ਆ, ਨਾਈਟ੍ਰੋਜਨ ਹੁੰਦੀ ਆ, ਉਹ ਉਹਨੂੰ ਫਾਇਦਾ ਕਰਦੀ ਹੈ। ਬਾਰਿਸ਼ ਦੇ ਪਾਣੀ ਵਿੱਚ ਕਿਸ ਤਰ੍ਹਾਂ ਨਾਈਟ੍ਰੋਜਨ ਨਾਈਟ੍ਰੋ ਨਾਈਟ੍ਰੋਜਨ ਜਿਹੜੀ ਇੱਕ ਪਿਓਰ ਨਾਈਟ੍ਰੋਜਨ ਫਾਰਮ ਦੇ ਵਿੱਚ ਜਦੋਂ ਹੁੰਦੀ ਨਾ, ਉਹ ਕਿਸੇ ਵੀ ਹੋਰ ਸਬਸਟੈਂਸ ਦੇ ਵਿੱਚ ਘੁਲ ਨਹੀਂ ਸਕਦੀ। ਜੇ ਆਪਾਂ ਪਿਓਰ ਨਾਈਟ੍ਰੋਜਨ ਨੂੰ ਪਾਣੀ ਦੇ ਵਿੱਚ ਘੋਲਣ ਦੀ ਕੋਸ਼ਿਸ਼ ਕਰੀਏ, ਉਹ ਕਦੀ ਵੀ ਘੁਲੇਗਾ ਨਹੀਂ। ਸੋ ਜਿਹੜੀ ਅਮੋਨੀਅਮ ਫਾਰਮ ਦੇ ਵਿੱਚ ਨਾਈਟ੍ਰੋਜਨ ਅਵੇਲੇਬਲ ਆ ਐਟਮੋਸਫੇਅਰ ਦੇ ਵਿੱਚ, ਜਾਂ ਨਾਈਟ੍ਰੋਕਸ ਫਾਰਮ ਦੇ ਵਿੱਚ ਜਿਹੜੀ ਕਿ ਧੂਏ ਰਾਹੀਂ ਜਨਰੇਟ ਹੁੰਦੀ ਆ, ਉਸ ਫਾਰਮ ਦੇ ਵਿੱਚ ਸਾਡੇ ਐਟਮੋਸਫੇਅਰ ਦੇ ਵਿੱਚ ਆ, ਉਹ ਜਦੋਂ ਬੱਦਲਾਂ ਨਾਲ ਮਿਕਸ ਹੁੰਦੀ ਆ, ਪਾਣੀ ਨਾਲ, ਬੱਦਲਾਂ ਦੇ ਪਾਣੀ ਨਾਲ ਮਿਕਸ ਹੁੰਦੀ ਆ, ਤੇ ਬੱਦਲ ਜਦੋਂ ਬਣਦੇ ਨੇ ਉੱਥੇ ਥੋੜੀ ਬਾਲੀ ਬਿਜਲੀ ਜ਼ਰੂਰ ਲਿਸ਼ਕਦੀ ਆ।
ਤਾਂ ਉਹ ਜਿਹੜੀ ਬਿਜਲੀ ਆ, ਉਹ ਇੱਕ ਐਨਰਜੀ ਪ੍ਰੋਵਾਈਡ ਕਰਵਾਉਂਦੀ ਆ ਉਸ ਕੰਪਾਊਂਡਿੰਗ ਨੂੰ ਸਕਸੈਸਫੁਲੀ ਫਿਨਿਸ਼ ਹੋਣ ਦੇ ਲਈ, ਕੰਪਲੀਟ ਹੋਣ ਦੇ ਲਈ। ਤਾਂ ਉਹ ਫਿਰ ਬਾਰਿਸ਼ ਦੇ ਪਾਣੀ ਵਿੱਚ ਰਲ ਕੇ ਜਿਹੜੀਆਂ ਬੂੰਦਾਂ ਰਾਹੀਂ ਆ, ਮੀਂਹ ਦੇ ਬੂੰਦਾਂ ਰਾਹੀਂ ਆਪਣੀ ਧਰਤੀ ਤੇ ਬਹਿ ਪੈਂਦੀ ਆ। ਤੇ ਇਸੇ ਕਰਕੇ ਅਸੀਂ ਨੋਟ ਕਰਦੇ ਹਾਂ ਵੀ ਜਦੋਂ ਬਾਰਿਸ਼ ਪੈਂਦੀ, ਉਸ ਤੋਂ ਬਾਅਦ ਸਾਡੀਆਂ ਫਸਲਾਂ ਹਰੀਆਂ ਭਰੀਆਂ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਸਾਡੇ ਪੇੜ ਪੌਦੇ ਜ਼ਿਆਦਾ ਰੰਗ ਸੋਹਣਾ ਫੜਦੇ ਨੇ, ਉਹਦੇ ਵਿੱਚ ਜ਼ਿਆਦਾ ਜਿਹੜੀ ਆ ਲਿਸ਼ਕ ਆਉਂਦੀ ਹੈ। ਸੋ ਨਾਈਟ੍ਰੋਜਨ ਦਾ ਛਿੜਕਾਅ ਨਾ ਕਰਿਓ ਫਿਲਹਾਲ, ਕਿਉਂਕਿ ਨਾਈਟ੍ਰੋਜਨ ਜਿਹੜੀ ਤੁਸੀਂ ਪਾਓਗੇ ਛੱਟੇ ਰਾਹੀਂ, ਉਹ ਜਦੋਂ ਮੀਂਹ ਪੈ ਜਾਏਗਾ, ਜ਼ਮੀਨ ਜ਼ਿਆਦਾ ਗਿੱਲੀ ਹੋਏਗੀ, ਉਹਨੇ ਕੰਮ ਨਹੀਂ ਕਰਨਾ। ਅਸਲ ਦੇ ਵਿੱਚ ਜਿਹੜੀ ਨਾਈਟ੍ਰੋਜਨ ਕੰਮ ਕਰੇਗੀ, ਉਹ ਬਾਰਿਸ਼ ਦੇ ਪਾਣੀ ਦੇ ਵਿਚਲੀ ਮੌਜੂਦ ਨਾਈਟ੍ਰੋਜਨ ਹੀ ਕੰਮ ਕਰੇਗੀ। ਉਸ ਤੋਂ ਅਗਲੀ ਗੱਲ, ਐਨ ਪੀ ਕੇ ਦੀ ਹੁਣ ਫਿਲਹਾਲ ਸਾਨੂੰ ਮੇਰੇ ਖਿਆਲ ਦੇ ਵਿੱਚ ਲੋੜ ਨਹੀਂ ਪਏਗੀ, ਕਿਉਂਕਿ ਜੇ ਆਪਾਂ ਬਾਰਿਸ਼ ਦੇ ਪਾਣੀ ਦੀ ਗੱਲ ਕਰੀਏ, ਜਿੱਥੇ ਪਾਣੀ ਜਲਦੀ ਲੱਗਣ ਦੇ ਨਾਲ ਫਸਲਾਂ ਪੀਲੀਆਂ ਪਈਆਂ ਸੀ ਤੇ ਉਹ ਪੈਲੀਆਂ ਵੱਤਰ ਆ ਚੁੱਕੀਆਂ ਹੁਣ ਤੱਕ, ਤੇ ਤੁਸੀਂ ਐਨ ਪੀ ਕੇ ਦਾ ਸਪਰੇਅ ਕਰਕੇ ਉਹਨਾਂ ਪੈਲੀਆਂ ਨੂੰ ਥੋੜ੍ਹਾ ਜਿਹਾ, ਮਤਲਬ ਕਿ ਉਸ ਫਸਲ ਨੂੰ, ਕਣਕ ਨੂੰ ਹਰਿਆ ਕਰਨ ਦੀ ਕੋਸ਼ਿਸ਼ ਕਰਦੇ ਹੋ, ਉਹ ਹੁਣ ਲੋੜ ਨਹੀਂ ਪੈਗੀ, ਕਿਉਂਕਿ ਇੱਕ ਤਾਂ ਜਿਹੜਾ ਟੈਂਪਰੇਚਰ ਗਿਰ ਰਿਹਾ ਸੀ ਲਗਾਤਾਰ, ਉਹ ਖਤਮ ਹੋ ਜਾਏਗੀ ਇਹ ਕੰਡੀਸ਼ਨ। ਅਗਲੇ ਚਾਰ ਪੰਜ ਦਿਨ, ਹਫ਼ਤਾ ਇੱਕ ਜਿਹੜਾ ਟੈਂਪਰੇਚਰ ਵਧਿਆ ਰਹੇਗਾ ਸਵੇਰ ਦਾ, ਕੋਹਰਾ ਨਹੀਂ ਪਵੇਗਾ, ਜਿਹਦੀ ਵਜ੍ਹਾ ਕਰਕੇ ਜਿਹੜੀ ਫਾਸਫੋਰਸ ਸੀ ਮੋਬਿਲਾਈਜ਼ ਨਹੀਂ ਸੀ ਹੋ ਰਹੀ, ਪੌਦਿਆਂ ਦੀਆਂ ਜੜ੍ਹਾਂ ਨੂੰ ਮਿਲ ਨਹੀਂ ਸੀ ਰਹੀ, ਉਹ ਮਿਲ ਜਾਵੇਗੀ। ਜਿਹਦਾ ਕਾਰਨ ਇਹ ਆ ਰਿਹਾ ਸੀ ਕਿ ਸਾਡੇ ਜਿਹੜੇ ਕਣਕ ਦੇ ਮੁੱਢ ਨੇ ਲਾਲ ਹੋ ਰਹੇ ਸਨ। ਉਸ ਤੋਂ ਅਗਲੀ ਪ੍ਰੋਬਲਮ, ਜਿਹੜੀ ਸਾਡੀ ਫਸਲ ਜਾਂ ਕਣਕ ਪੀਲੀ ਪੈ ਗਈ ਸੀ ਨਾਈਟ੍ਰੋਜਨ ਦੀ ਡੈਫੀਸ਼ੀਐਂਸੀ ਆਉਣ ਕਰਕੇ, ਭਾਰਾ ਪਾਣੀ ਲੱਗਣ ਕਰਕੇ, ਉਹ ਹੁਣ ਯੂਰੀਆ ਜਾਂ ਨਾਈਟ੍ਰੋਜਨ ਮੀਂਹ ਦੇ ਪਾਣੀ ਵਿੱਚ ਹੀ ਹੈਗੀ ਆ ਤੇ ਉਹ ਇੱਕ ਤਰ੍ਹਾਂ ਦਾ ਫੋਲੀਅਰ ਸਪਰੇਅ ਦੀ ਤਰ੍ਹਾਂ ਹੀ ਕੰਮ ਕਰੇਗੀ, ਫੁਹਾਰੇ ਵਾਲਾ ਫੁਹਾਰੇ ਨਾਲ ਦਿੱਤੀ ਹੋਈ ਨਾਈਟ੍ਰੋਜਨ ਦੀ ਤਰ੍ਹਾਂ ਹੀ ਕੰਮ ਕਰੇਗੀ। ਸੋ ਉਸ ਤੋਂ ਅਗਲੀ ਗੱਲ, ਸਪਰੇਅ ਨਹੀਂ ਜੀ ਕਰਨੀ ਕੋਈ ਵੀ ਗੰਦ ਵਾਲੀ। ਅਗਲੇ ਘੱਟੋ ਘੱਟ ਚਾਰ ਪੰਜ ਦਿਨ ਕੋਈ ਵੀ ਗੰਦ ਵਾਲੀ ਨਦੀਨਨਾਸ਼ਕ ਸਪਰੇਅ ਨਾ ਇਸਤੇਮਾਲ ਕਰਿਓ, ਕਿਉਂਕਿ ਇਹ ਜਿਹੜੀ ਬਾਰਿਸ਼ ਹੈ, ਇਹਦੇ ਵਿੱਚ ਕਈ ਵਾਰੀ ਕੀ ਹੁੰਦਾ ਕਿ ਬਾਰਿਸ਼ ਅੱਜ ਬਾਰਿਸ਼ ਪੈਣ ਤੋਂ ਬਾਅਦ ਅਗਰ ਕੱਲ੍ਹ ਮੌਸਮ ਸਾਫ਼ ਹੋ ਜਾਂਦਾ ਤਾਂ ਦੋ ਤਿੰਨ ਚਾਰ ਦਿਨ ਬਾਅਦ ਬਾਰਿਸ਼ ਰਿਪੀਟ ਵੀ ਹੋ ਜਾਂਦੀ ਹੈ, ਕਿਉਂਕਿ ਇਹ ਜਿਹੜੀਆਂ ਹਵਾਵਾਂ ਨੇ ਸਾਨੂੰ ਵਾਪਸ ਆਉਂਦੀਆਂ ਨੇ ਨਮੀ ਵਾਲੀਆਂ ਹਵਾਵਾਂ। ਪਹਿਲਾਂ ਜਿਹੜੀਆਂ ਗਰਮੀ ਦੇ ਵਿੱਚ ਹਵਾਵਾਂ ਚੱਲਦੀਆਂ, ਉਹ ਸਮੁੰਦਰ ਤੋਂ ਸਾਡੀ ਦਿਸ਼ਾ ਨੂੰ ਚੱਲਦੀਆਂ ਨੇ। ਉਸ ਤੋਂ ਬਾਅਦ ਜਦੋਂ ਸਰਦੀ ਦੀ ਬਾਰਿਸ਼ ਹੁੰਦੀ ਆ, ਉਹ ਪਹਾੜਾਂ ਤੋਂ ਸਾਡੇ ਸਮੁੰਦਰ ਵੱਲ ਨੂੰ ਹਵਾ ਚੱਲਦੀ ਹੈ ਤੇ ਜਿਹੜੀ ਉਸ ਹਵਾ ਦੇ ਵਿੱਚ ਬਚੀ ਹੋਈ ਨਮੀ ਹੁੰਦੀ ਆ, ਉਹਦੀ ਵਜ੍ਹਾ ਕਰਕੇ ਜਿਹੜੀ ਬਾਰਿਸ਼ ਪੈਂਦੀ ਸਰਦੀਆਂ ਦੀ। ਸੋ ਹੁਣ ਤੁਸੀਂ ਅਗਲੇ ਚਾਰ ਪੰਜ ਦਿਨ ਤੱਕ ਗੰਦ ਵਾਲੀ ਸਪਰੇਅ ਨਹੀਂ ਕਰਨੀ, ਨਾ ਕੋਈ ਐਨ ਪੀ ਕੇ ਦਾ ਸਪਰੇਅ ਕਰਨਾ ਤੇ ਨਾ ਹੀ ਛੱਟੇ ਨਾਲ ਯੂਰੀਆ ਦੇਣੀ ਹੈ ਤੇ ਨਾ ਹੀ ਤੁਸੀਂ ਆਪਣੀ ਕਣਕ ਨੂੰ ਪਾਣੀ ਲਾਉਣਾ ਘੱਟੋ ਘੱਟ ਪੰਜ ਛੇ ਦਿਨ ਤੱਕ। ਇਹ ਬੜਾ ਸੁਚਾਰੂ ਤਰੀਕਾ ਹੈ ਸਾਡੀ ਕਣਕ ਤੋਂ ਸਾਨੂੰ ਜ਼ਿਆਦਾ ਝਾੜ ਲੈਣ ਦੇ ਲਈ, ਜੇ ਤੁਸੀਂ ਬਾਰਿਸ਼ ਨੂੰ ਆਪਣੇ ਅਨੁਸਾਰ ਵਰਤਣਾ ਚਾਹੁੰਦੇ ਹੋ। ਤੇ ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਇਹੀ ਹੈ, ਜਿਹੜੀਆਂ ਅਸੀਂ ਗਲਤੀਆਂ ਕਰ ਬੈਠਦੇ ਹਾਂ ਬਾਰਿਸ਼ ਹੋਣ ਤੋਂ ਬਾਅਦ, ਜਿਨ੍ਹਾਂ ਦੀ ਵਜ੍ਹਾ ਕਰਕੇ ਨੁਕਸਾਨ ਹੋ ਜਾਂਦਾ ਫਸਲ ਦਾ, ਉਸ ਨੂੰ ਅਸੀਂ ਰੋਕ ਸਕੀਏ, ਉਸ ਨੂੰ ਅਸੀਂ ਕਾਬੂ ਕਰ ਸਕੀਏ। ਇੱਥੇ ਕਈ ਚੀਜ਼ਾਂ ਹੋਰ ਵੀ ਧਿਆਨ 'ਚ ਰੱਖਣ ਯੋਗ ਨੇ। ਜਿਸ ਤਰ੍ਹਾਂ ਅਸੀਂ ਦੇਖਿਆ ਹੋਊਗਾ ਕਿ ਪਹਿਲਾਂ ਜਦੋਂ ਬੇਲੋੜਾ ਪਾਣੀ ਲੱਗਾ ਸੀਗਾ ਫਸਲ ਨੂੰ, ਤਾਂ ਉਦੋਂ ਸਾਡੇ ਕੁਝ ਕਿੱਲਿਆਂ ਦੇ ਵਿੱਚ ਜਾਂ ਕੁਝ ਥਾਵਾਂ ਤੇ ਜਿਹੜੀ ਕਣਕ ਸੀ ਉਹ ਪੀਲੀ ਪੈ ਗਈ ਸੀ।
ਤਾਂ ਹੁਣ ਤੁਸੀਂ ਇਹ ਧਿਆਨ ਰੱਖਣਾ ਹੈ, ਅਗਰ ਬਾਰਿਸ਼ ਲੋੜ ਤੋਂ ਜ਼ਿਆਦਾ ਹੁੰਦੀ ਹੈ ਤਾਂ ਉਹਨਾਂ ਟਿੱਬੀਆਂ ਦੀ ਪਹਿਚਾਣ ਕਰਕੇ ਉੱਥੇ ਚਾਰ ਇੰਚੀ ਗੋਲ ਤੇ ਤਿੰਨ ਫੁੱਟ ਡੂੰਘਾ ਟੋਇਆ ਬੋਰ ਕਰਨਾ ਹੈ, ਉਹਨੂੰ ਸੈੱਲ ਕਰਨਾ ਹੈ, ਚਾਹੇ ਵਾਂਸ ਬੋਕੀ ਨਾਲ ਕਰ ਲਓ, ਚਾਹੇ ਵਰਮੇ ਨਾਲ ਕਰ ਲਓ। ਉੱਥੇ ਕੀ ਹੋਏਗਾ ਕਿ ਜਿਹੜੀਆਂ ਟਿੱਬੀਆਂ ਨੀਵੀਆਂ ਸਨ, ਉੱਥੇ ਹੀ ਆ ਕੇ ਪਾਣੀ ਖੜੋਤਾ ਸੀ ਤੇ ਉਹਦੀ ਵਜ੍ਹਾ ਕਰਕੇ ਜਿਹੜੀ ਕਣਕ ਆ ਪੀਲੀ ਪਈ ਸੀ। ਸੋ ਉਹਨਾਂ ਟਿੱਬੀਆਂ ਨੂੰ ਹੁਣ ਫਿਰ ਜ਼ਿਆਦਾ ਪਾਣੀ ਦਾ ਨੁਕਸਾਨ ਨਾ ਹੋਵੇ, ਇਸ ਲਈ ਉਹ ਟਿੱਬੀਆਂ ਦੀ ਪਹਿਚਾਣ ਕਰਕੇ ਚਾਰ ਇੰਚੀ ਚੌੜਾ ਤੇ ਤਿੰਨ ਫੁੱਟ ਡੂੰਘਾ ਜਿਹੜਾ ਟੋਇਆ ਕਰ ਦਿੱਤਾ ਜਾਵੇ, ਤਾਂ ਕਿ ਅਗਰ ਪਾਣੀ ਜ਼ਿਆਦਾ ਆਉਂਦਾ ਤੇ ਉਹ ਪਾਣੀ ਜਿਹੜਾ ਟੋਇਆ ਪੀ ਜਾਵੇ। ਇਸ ਤਰ੍ਹਾਂ ਅਸੀਂ ਬਚਾਅ ਕਰ ਸਕਦੇ ਹਾਂ। ਜਿਹੜੀ ਮੈਂ ਨਾਈਟ੍ਰੋਜਨ ਵਾਲੀ ਗੱਲ ਕਰ ਰਿਹਾ, ਉਹ ਇਸ ਲਈ ਗੱਲ ਕਰ ਰਿਹਾ ਵੀ ਨਾ ਛੱਟੇ ਨਾਲ ਪਾਓ। ਜਿਸ ਤਰ੍ਹਾਂ ਪਹਿਲਾਂ ਹੀ ਦੱਸਿਆ ਸੀ ਕਿ ਲੋੜ ਤੋਂ ਜ਼ਿਆਦਾ ਨਮੀ ਹੋਣ ਤੋਂ ਬਾਅਦ ਜ਼ਮੀਨ ਵਿੱਚ ਮੌਜੂਦ ਸਾਰੇ ਜਿਹੜੇ ਲੋੜੀਂਦੇ ਖੁਰਾਕੀ ਤੱਤ ਨੇ ਉਹ ਰੁਕ ਜਾਂਦੇ ਨੇ, ਪੌਦੇ ਨੂੰ ਮਿਲਦੇ ਨਹੀਂ, ਕਿਉਂਕਿ ਆਕਸੀਜਨ ਦੀ ਕਮੀ ਆ ਜਾਂਦੀ ਹੈ। ਦੂਸਰੀ ਗੱਲ, ਅਗਰ ਉਹ ਪੌਦੇ ਨੂੰ ਮਿਲਣਗੇ ਵੀ ਤਾਂ ਕੀ ਹੋਏਗਾ, ਕਿਉਂਕਿ ਹੁਣ ਟੈਂਪਰੇਚਰ ਆ ਜਿਹੜਾ, ਜੇ ਆਪਾਂ ਵੈਦਰ ਰਿਪੋਰਟ ਦੀ ਗੱਲ ਕਰੀਏ, ਅਗਲੇ ਦਸ ਦਿਨਾਂ ਤੱਕ ਟੈਂਪਰੇਚਰ ਆ ਜਿਹੜਾ ਪੰਜ ਡਿਗਰੀ ਤੋਂ ਉੱਪਰ ਰਹਿ ਰਿਹਾ, ਇਸ ਲਈ ਕੋਰਾ ਨਹੀਂ ਪਵੇਗਾ। ਤੇ ਕੀ ਦਿੱਕਤ ਆਏਗੀ ਕਿ ਜਿਹੜੀਆਂ ਕਣਕ ਦੀਆਂ ਪੁਰਾਣੀਆਂ ਸ਼ਾਖਾਵਾਂ, ਵੱਡੀਆਂ ਸ਼ਾਖਾਵਾਂ ਨੇ, ਜਦੋਂ ਅਸੀਂ ਖਾਦ ਪਾਵਾਂਗੇ ਉਹ ਜ਼ਿਆਦਾ ਗਰੋ ਕਰ ਜਾਣਗੀਆਂ ਤੇ ਜਿਹੜੀਆਂ ਛੋਟੀਆਂ ਸ਼ਾਖਾਵਾਂ ਨੇ ਉਹਨਾਂ ਨੂੰ ਸੂਰਜ ਦੀ ਰੋਸ਼ਨੀ ਪ੍ਰੋਪਰ ਨਾ ਮਿਲਣ ਕਰਕੇ ਉਹ ਸ਼ਾਖਾਵਾਂ ਦੀ ਗਰੋਥ ਨਹੀਂ ਹੋਏਗੀ ਤੇ ਜਿਹੜਾ ਕਣਕ ਦਾ ਬੂਝਾ ਘੱਟ ਵੱਜੇਗਾ। ਇਹ ਵੀ ਇੱਕ ਕਾਰਨ ਬਣ ਜਾਂਦਾ ਜੀ ਜਿਹਦੀ ਵਜ੍ਹਾ ਕਰਕੇ ਜਿਹੜਾ ਝਾੜ ਤੇ ਅਸਰ ਪੈ ਜਾਂਦਾ। ਇਹ ਬੜੀ ਨੋਟੇਬਲ ਚੀਜ਼ ਹੈ। ਦੂਸਰੀ ਗੱਲ, ਇੱਕ ਹੋਰ ਚੀਜ਼ ਤੁਸੀਂ ਕਰ ਸਕਦੇ ਹੋ ਭਾਰੀ ਕਣਕ ਦੇ ਜਿਹੜਾ ਸੌਰੀ ਭਾਰੀ ਮੀਂਹ ਦੇ ਬਚਾਅ ਤੋਂ, ਵੀ ਤੁਸੀਂ ਜਿਹੜੇ ਕਿੱਲੇ ਨੂੰ ਪਾਣੀ ਪਹਿਲਾਂ ਲਾ ਚੁੱਕੇ ਹੋ ਤੇ ਜਿਹੜਾ ਕਿੱਲਾ ਹੁਣੇ-ਹੁਣੇ ਭਰਿਆ ਹੈ, ਉਹਨਾਂ ਦੋਵਾਂ ਦੀਆਂ ਆਪਸ ਦੇ ਵਿੱਚ ਟੋਕਾਂ ਸਾਂਝੀਆਂ ਕਰ ਦਿਓ, ਕਿਉਂਕਿ ਜਿਹੜਾ ਕਿੱਲਾ ਹੁਣੇ-ਹੁਣੇ ਭਰਿਆ ਹੋਊਗਾ ਉਹਦੇ ਵਿੱਚ ਪਾਣੀ ਜ਼ਿਆਦਾ ਖੜੋਏਗਾ ਤੇ ਉਹ ਜਿਹੜੀ ਵੱਟ ਦੀ ਟੋਕ ਜਾਂ ਮੂੰਹਾਂ ਸਾਂਝਾ ਕੀਤਾ ਹੋਏਗਾ, ਜਿਹੜਾ ਕਿੱਲਾ ਪਹਿਲਾਂ ਭਰ ਚੁੱਕੇ ਹੋ ਉਸ ਤਰਫ ਨੂੰ ਜਾਵੇਗਾ ਤੇ ਬਰਾਬਰ ਪਾਣੀ ਵੰਡਿਆ ਜਾਏਗਾ ਦੋ ਕਿੱਲਿਆਂ 'ਚ, ਜਿਹਦੀ ਵਜ੍ਹਾ ਕਰਕੇ ਕਣਕ ਪਾਣੀ ਦੀ ਮਾਰ ਤੋਂ ਬਚ ਜਾਵੇਗੀ। ਸੋ ਇਹ ਬੜੀਆਂ ਬੇਸਿਕ ਜਿਹੀਆਂ ਨੌਲੇਜ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਰਿਹਾ ਇਸ ਵੀਡੀਓ ਦੇ ਜ਼ਰੀਏ, ਜ਼ਰੂਰ ਇਹਨਾਂ ਦਾ ਇਸਤੇਮਾਲ ਕਰਿਓ। ਜਿਹੜਾ ਬਰਸੀਨ ਹੈ, ਸਰੋਂ ਹੈ, ਆਲੂ ਹੈ, ਉਹਨਾਂ ਲਈ ਇਹ ਬਾਰਿਸ਼ ਬਹੁਤ ਲਾਹੇਵੰਦ ਹੈ। ਜਿਹੜੀ ਲਾਲ ਪੱਤੇ ਹੋਣ ਦੀ ਦਿੱਕਤ ਆ ਰਹੀ ਸੀ ਬਰਸੀਨ ਦੇ ਵਿੱਚ, ਉਹ ਖਤਮ ਹੋ ਜਾਏਗੀ ਇਸ ਬਾਰਿਸ਼ ਤੋਂ ਬਾਅਦ, ਕਿਉਂਕਿ ਜਿਹੜੀ ਫਾਸਫੋਰਸ ਹੈ ਉਹ ਪੌਦੇ ਨੂੰ ਮਿਲਣਾ ਸ਼ੁਰੂ ਹੋ ਜਾਏਗੀ ਤੇ ਜਿਹੜਾ ਬਰਸੀਨ ਦਾ ਵਾਧਾ ਰੁਕਿਆ ਹੋਇਆ ਸੀ ਕੋਰੇ ਦੀ ਵਜ੍ਹਾ ਕਰਕੇ ਉਹ ਵੀ ਖਤਮ ਹੋ ਜਾਏਗਾ। ਸੋ ਪਲੀਜ਼ ਇਸ ਬਾਰਿਸ਼ ਨੂੰ ਯੂਟੀਲਾਈਜ਼ ਕਰਿਓ, ਉਹਦੀ ਸਹੀ ਤਰੀਕੇ ਨਾਲ ਵਰਤੋਂ ਕਰਿਓ, ਤਾਂ ਕਿ ਆਪਾਂ ਝਾੜ ਦੇ ਵਿੱਚ ਜਿਹੜਾ ਮਾਕੂਲ ਵਾਧਾ ਕਰ ਸਕੀਏ ਤੇ ਜਿਹੜਾ ਨੁਕਸਾਨ ਹੋਣ ਦੀ ਬਜਾਏ ਅਸੀਂ ਇਸ ਦਾ ਫਾਇਦਾ ਲੈ ਸਕੀਏ। Thank you ਜੀ।